ਸਜ਼ਾ ਇਹਨਾਂ ਨੂੰ ਇਹ ਦੇਣੀ ਸੀ ਗੁਰਮੁਖੋ, ਇਹਨੂੰ ਚੁਕਾਉਂਦੇ ਟੋਕਰੀਆਂ ਸਿਰ ਦੇ ਉੱਤੇ ਸੁਖਬੀਰ ਬਾਦਲ ਨੂੰ ਤੇ ਨਾਲ ਦੇ ਇਹਦੇ ਜਮਾਤੀਆਂ ਨੂੰ।
ਹੂੰ ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਚਲਦਾ ਵਹੀਰ ਚੱਕਰਵਰਤੀ ਮਿਸਲ ਬਾਬਾ ਧੱਕੜ ਸਿੰਘ ਜੀ। ਸੋ ਉਹਨਾਂ ਦੇ ਜਥੇਬੰਦੀ ਦੇ ਮੁਖੀ ਹੈਗੇ ਨੇ ਬਾਬਾ ਪ੍ਰਗਟ ਸਿੰਘ, ਜੋ ਮੇਰੇ ਨਾਲ ਸੱਜ ਕੇ ਬੈਠੇ ਹੋਏ ਨੇ। ਸੋ ਗੱਲਬਾਤ ਕਰਨ ਲੱਗੇ ਹਾਂ ਵੀ ਸਿੱਖਾਂ ਦੀ ਸਿਰਮੌਰ ਸੰਸਥਾ ਹੈਗੀ ਹੈ, ਪਾਰਲੀਮੈਂਟ ਹੈਗੀ ਹੈ ਅਕਾਲ ਤਖਤ ਸਾਹਿਬ। ਸੋ ਅਕਾਲ ਤਖਤ ਸਾਹਿਬ ਤੋਂ ਜਿਹੜੇ ਫੈਸਲੇ ਦੋ ਦਸੰਬਰ ਨੂੰ ਲੈ ਗਏ ਸੀ, ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਸੀਗੀ ਸ਼੍ਰੋਮਣੀ ਅਕਾਲੀ ਦਲ, ਪਰਿਵਾਰਕ ਲੋਕਾਂ ਨੇ ਉਸ ਲੋਕਾਂ ਨੇ ਉਸ ਨਾਮ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਹੈਗਾ। ਸੋ ਉਸੇ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸੋ ਬਾਬਾ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਸਵਾਗਤ ਕਰਦੇ ਹਾਂ।
ਆਪ ਜੀ ਦਾ ਵੀ ਸਵਾਗਤ ਜੀ, ਆਪ ਜੀ ਦੇ ਧੰਨਵਾਦ ਹੈ ਜੀ।
ਸੋ ਬਾਬਾ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਸਵਾਲ ਹੈਗਾ ਕਿ ਸੋ ਜਿਹੜੀ ਸਜ਼ਾ ਸੁਣਾਈ ਗਈ ਦੋ ਦਸੰਬਰ ਨੂੰ ਸੁਖਬੀਰ ਬਾਦਲ ਦੇ ਬਰਖਲਾਫ, ਜੋ ਸਜ਼ਾ ਨੂੰ ਹੋਣੀ ਚਾਹੀਦੀ ਸੀ, ਤੁਹਾਨੂੰ ਉਹ ਸਜ਼ਾ ਕਿਵੇਂ ਲੱਗਦੀ ਹੈ ਵੀ ਅਕਾਲ ਤਖਤ ਸਾਹਿਬ ਤੋਂ ਦਿੱਤੀ ਗਈ ਹੈ?
ਹਾਂਜੀ ਜੀ, ਹਾਂਜੀ, ਉਹ ਜੀ ਸਜ਼ਾ ਜਿਹੜੀ ਆ ਉਹ ਸਹੀ ਢੰਗ ਦੇ ਨਾਲ, ਜਿਵੇਂ ਸਾਡੇ ਪਿੱਛੇ ਜਰਨੈਲ ਹੋਏ ਆ ਬਾਬਾ ਅਕਾਲੀ ਫੂਲਾ ਸਿੰਘ ਜੀ, ਮਹਾਨ ਬਾਬਾ ਜੀ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਰਹੇ ਜਿਹੜੇ, ਉਹ ਜਿਵੇਂ ਹੁਣ ਬਾਬਾ ਹਨੂਮਾਨ ਸਿੰਘ ਜੀ ਸੱਤਵੇਂ ਜਥੇਦਾਰ ਬੁੱਢੇ ਦਲ ਦੇ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਟੱਕਰ ਲਈ ਤੇ ਆਜ਼ਾਦੀ ਵਾਸਤੇ ਸੁਹਾਣਾ ਸਾਹਿਬ ਸ਼ਹੀਦੀ ਹੋਈ ਉਹਨਾਂ ਦੀ।
ਜੀ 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 ਜੀ
ਤੇ ਗੁਰਮੁਖੋ ਉਹਨਾਂ ਨੇ ਜਿਹੜੇ ਫੈਸਲੇ ਲਏ ਸੀ, ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਦਾ ਡਰ ਰੱਖਿਆ ਸੀ।
ਜੀ
ਉਹ ਅਕਾਲ ਪੁਰਖ ਵਾਹਿਗੁਰੂ ਤੋਂ ਡਰਦੇ ਸੀ ਤੇ ਅਕਾਲ ਪੁਰਖ ਵਾਹਿਗੁਰੂ ਦੀ ਮਰਜ਼ੀ ਦੇ ਅਨੁਸਾਰ ਜੋ ਹੁਕਮਨਾਮਾ ਆਇਆ ਕਰਦਾ ਸੀ ਅਕਾਲ ਤਖਤ ਸਾਹਿਬ ਤੋਂ, ਉਹਦੇ ਨਾਲ ਫੈਸਲਾ ਕਰਿਆ ਕਰਦੇ ਸੀ।
ਹੂੰ ਜੀ
ਅੱਜ ਦੇ ਜਿਵੇਂ ਜਥੇਦਾਰ ਆ, ਜਿਵੇਂ ਪਹਿਲਾਂ ਗਿਆਨੀ ਹਰਪ੍ਰੀਤ ਸੀ, ਗਿਆਨੀ ਰਘਬੀਰ ਸਿੰਘ ਜੀ ਆ, ਜਿਹੜੇ ਅੱਜ ਵੀ ਜਥੇਦਾਰ ਆ, ਇਹਨਾਂ ਨੇ ਫੈਸਲਾ ਸੀ ਜਿਹੜੇ ਢੰਗ ਦੇ ਨਾਲ ਲੈਣਾ, ਉਸ ਢੰਗ ਨਾਲ ਫੈਸਲਾ ਨਹੀਂ ਲਿਆ।
ਹੂੰ ਜੀ।
ਨਹੀਂ ਇਸ ਕਰਕੇ ਨਹੀਂ ਲਿਆ, ਇਹਨਾਂ ਨੇ ਇੱਕ ਪਰਿਵਾਰਕ ਪੱਖ ਰੱਖਿਆ।
ਜੀ
ਇਹਨਾਂ ਨੇ ਜਿਵੇਂ ਸੁਖਬੀਰ ਬਾਦਲ ਦਾ ਪੱਖ ਨਾ ਰੱਖਦੇ ਤਾਂ ਕੌਮ ਕੋਈ ਐਡੀ ਨਿਆਣੀ ਨਹੀਂ। ਹੁਣ ਬਹੁਤ ਪੜ੍ਹੇ ਲਿਖੇ ਲੋਕ ਆ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਤੇ ਲੋਕ ਸਮਝ ਜਾਂਦੇ ਆ ਵੀ ਇਹ ਜਿਹੜਾ ਪੱਖ ਆ, ਇਹ ਇੱਕ ਪੱਖ ਪਰਿਵਾਰਕ ਪੱਖ ਲਿਆ ਗਿਆ।
ਫਿਰ ਨਰੈਣ ਸਿੰਘ ਚੌੜਾ ਨੂੰ ਪਿਸਤੌਲ ਨਾ ਚੁੱਕਣ ਦੀ ਲੋੜ ਪੈਂਦੀ।
ਹਾਂਜੀ, ਨਰਾਇਣ ਸਿੰਘ ਚੌੜਾ ਦੇ ਅੰਦਰ ਦਰਦ ਸੀ, ਕੌਮ ਦਾ।
ਜੀ। ਹੂੰ।
ਉਹਨਾਂ ਨੂੰ ਪਤਾ ਲੱਗਾ ਵੀ ਇਹ ਨਿਆਂ ਨਹੀਂ ਮਿਲਿਆ। ਜਿਵੇਂ ਹੁਣ ਅੱਸੀ ਪਚਾਸੀ ਸਾਲ ਪਝੱਤਰ ਸਾਲ ਦੀ ਉਮਰ ਦੇ ਵਿੱਚ ਬਾਬਾ ਦੀਪ ਸਿੰਘ ਨੇ ਖੰਡਾ ਚੱਕਿਆ, ਖੰਡਾ ਚੱਕਿਆ ਸੀ ਗੁਰੂ ਘਰ ਦੀ ਬੇਅਦਬੀ ਹੁੰਦੀ ਵੇਖ ਕੇ।
ਜੀ। ਜੀ।
ਤੇ ਪਰ ਗੁਰਮੁਖੋ ਇਹ ਵੀ ਉਦੋਂ ਘੱਟ ਨਹੀਂ ਜੇ ਕਹਿ ਦੇਣ ਵੀ ਇਹਨੇ ਕੋਈ ਬੇਅਦਬੀ ਨਹੀਂ ਕਰਾਈ।
ਹੂੰ।
ਇੱਕ ਹਜ਼ਾਰ ਤੋਂ ਵੱਧ ਬੇਅਦਬੀਆਂ ਕਰਾਉਣ ਦੇ ਜ਼ਿੰਮੇਵਾਰ ਇਹ ਸ਼੍ਰੋਮਣੀ ਅਕਾਲੀ ਦਲ ਆ।
ਹੂੰ। ਹੂੰ।
ਜਿਹੜੀਆਂ ਥਾਂ ਥਾਂ ਤੇ ਬੇਅਦਬੀਆਂ ਹੋਈਆਂ, ਭਲਾ ਸਰਸੇ ਵਾਲੇ ਹੋਣ, ਇਹਨਾਂ ਨੂੰ ਚੇਤਾਵਨੀ ਦੇ ਦੇਣ ਵੀ ਅਸੀਂ ਤੁਹਾਡਾ ਗੁਰੂ ਸਾਹਿਬ ਲੈ ਕੇ ਜਾਣਾ, ਲੈ ਗਏ ਆ, ਭਾਲ ਕੇ ਵਿਖਾਓ, ਬੰਦੇ ਲੱਭ ਕੇ ਵਿਖਾਓ।
ਜੀ। ਹੂੰ। ਹੂੰ।
ਉਹਨਾਂ ਦੇ ਗੁਰਮੁਖੋ ਬੰਦੇ ਲੱਭਣ ਦੇ ਬਜਾਏ ਇਹਨਾਂ ਨੇ ਸਪੋਰਟ ਕੀਤੀ ਉਹਨਾਂ ਦੀ।
ਜੀ।
ਇਹਨਾਂ ਨੇ ਸਪੋਰਟ ਵੀ ਇਸ ਕਰਕੇ ਕੀਤੀ ਆ ਵੀ ਜਿਵੇਂ ਇਸ਼ਤਿਹਾਰ ਹੀ ਅੱਸੀ ਨੱਬੇ ਲੱਖ ਰੁਪਈਏ ਦੇ ਵੰਡ ਦਿੱਤੇ, ਉਹ ਵੀ ਆਪਦੀ ਗੁਰੂ ਘਰ ਦੀ ਗੋਲਕ ਦੇ ਵੰਡ ਦਿੱਤੇ, ਮਾਇਆ ਦੀ ਦੁਰਵਰਤੋਂ ਕੀਤੀ ਆ। ਗੁਰਮੁਖੋ ਅੱਜ ਵੀ ਇਹਨੂੰ ਜੇ ਸਜ਼ਾ ਦੇਣੀ ਸੀ, ਸਮੁੱਚਾ ਪੰਥ ਅਕਾਲੀ ਬੁੱਢਾ ਦਲ ਤਰਨਾ ਦਲ ਚੱਲਦਾ ਵਹੀਰ ਚੱਕਰਵਰਤੀ।
ਹੂੰ। ਜੀ।
ਜਦੋਂ ਗੁਰਮੁਖੋ ਚਾਰ ਤਖਤ ਆ ਧਰਤੀ ਦੇ ਉੱਤੇ ਆ ਤੇ ਪੰਜਵਾਂ ਤਖਤ ਜਿਹੜਾ ਚੱਲਦਾ ਵਹੀਰ ਆ, ਉਹ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਣ ਉਹਨੂੰ ਤਖਤ ਦਾ ਮਾਣ ਮਿਲਦਾ, ਜਿੱਥੇ ਨਿਸ਼ਾਨ ਸਾਹਿਬ ਹੋਵੇ ਉਹਨੂੰ ਤਖਤ ਦਾ ਮਾਣ ਮਿਲਦਾ, ਜਿੱਥੇ ਨਗਾਰੇ ਹੋਣ, ਘੋੜੇ ਹੋਣ, ਫੌਜਾਂ ਹੋਣ, ਤੇ ਗੁਰਮੁਖੋ ਉਹਨੂੰ ਕਿਹਾ ਜਾਂਦਾ ਏ ਇਹ ਚੱਲਦਾ ਵਹੀਰ ਪੰਜਵਾਂ ਤਖਤ ਆ।
ਜੀ। ਜੀ। ਜੀ।
ਪੰਜਵੇਂ ਤਖਤ ਦੀ ਕੋਈ ਸਲਾਹ ਨਹੀਂ ਲਈ ਗਈ ਦਲਾਂ ਪੰਥਾਂ ਦੀ ਵੀ ਇਹਨੂੰ ਕੀ ਸਜ਼ਾ ਦੇਣੀ ਆ। ਦੂਜੇ ਜਿਹੜੇ ਜਥੇਦਾਰ ਬੈਠੇ ਸਾਡੇ ਵੱਖ-ਵੱਖ ਤਖਤਾਂ ਦੇ ਉੱਪਰ,
ਨਹੀਂ, ਜਿਵੇਂ ਤੁਸੀਂ ਗੱਲ ਕੀਤੀ ਵੀ ਜਥੇਬੰਦੀਆਂ ਦੀ ਸਲਾਹ ਮਸ਼ਵਰਾ ਦਲਾਂ ਦਾ ਨਹੀਂ ਲਿਆ, ਲੇਕਿਨ ਹੁੱਕਾ ਤਾਂ ਦਿੱਤਾ ਸੀ, ਬੁਲਾਇਆ ਤਾਂ ਸੀਗਾ।
ਹਾਂਜੀ ਨਹੀਂ ਲਿਆ, ਬੁਲਾਇਆ ਸੀ ਜੀ ਉੱਥੇ। ਜਦੋਂ ਹੁਣ ਘਰ ਬੁਲਾ ਕੇ ਅਸੀਂ ਆਖ ਦਈਏ ਵੀ ਜਿਹੜਾ ਘਰ ਵਾਲੇ ਦੀ ਗੱਲ ਹੀ ਮੰਨਣੀ ਆ ਤੇ ਬਾਹਰੋਂ ਆਇਆਂ ਦੀ ਗੱਲ ਸੁਣਨੀ ਨਹੀਂ, ਮੰਨਣੀ ਨਹੀਂ, ਬੁਲਾ ਵੀ ਲੈਣਾ, ਸੰਗਤ 'ਚ ਬਹਾ ਵੀ ਲੈਣਾ ਤੇ ਉਹਨਾਂ ਦੀ ਵਿਚਾਰਧਾਰਾ ਨਾ ਮੰਨਣੀ, ਉਹਦੇ ਵਿੱਚ ਗੁਰਮੁਖੋ ਬੜੀ ਜਿਹੜੀ ਗੱਲ ਇਹ ਪਿੱਛੇ ਚਲੀ ਜਾਂਦੀ ਆ।
ਹੂੰ। ਹੂੰ। ਹੂੰ।
ਉਹ ਲਈ ਆ, ਬੁਲਾਇਆ ਵੀ ਆ, ਬੁਲਾ ਕੇ ਗੁਰਮੁਖੋ ਉਹਨਾਂ ਤੋਂ ਸਲਾਹ ਨਹੀਂ ਲਈ ਗਈ। ਅੱਜ ਜਿਹੜੇ ਤਖਤ ਦੇ ਜਥੇਦਾਰ ਸੀ ਪੰਜਵੇਂ ਤਖਤ ਦੇ, ਉਹਨਾਂ ਤੋਂ ਨਹੀਂ ਪੁੱਛਿਆ ਗਿਆ, ਜਥੇਬੰਦੀਆਂ ਤੋਂ ਨਹੀਂ ਵੱਖ-ਵੱਖ ਪੁੱਛਿਆ ਗਿਆ। ਪਰ ਗੁਰਮੁਖੋ ਅੱਜ ਜਿਹੜੇ ਹਿਸਾਬ ਨਾਲ ਇਹਨਾਂ ਦੀ ਮਾਇਆ ਦੀ ਦੁਰਵਰਤੋਂ ਕੀਤੀ ਗੁਰੂ ਘਰ ਦਿਆਂ ਦੀ, ਇਹਨਾਂ ਨੇ ਬੇਅਦਬੀਆਂ ਕੀਤੀਆਂ ਹਜ਼ਾਰ ਤੋਂ ਵੱਧ, ਇਹਨਾਂ ਨੂੰ ਸਜ਼ਾ ਦਿੰਦਾ ਪੰਥ ਖਾਲਸਾ।
ਜੀ।
ਸਜ਼ਾ ਇਹਨਾਂ ਨੂੰ ਇਹ ਦੇਣੀ ਸੀ ਗੁਰਮੁਖੋ, ਇਹਨੂੰ ਚੁਕਾਉਂਦੇ ਟੋਕਰੀਆਂ ਸਿਰ ਦੇ ਉੱਤੇ ਸੁਖਬੀਰ ਬਾਦਲ ਨੂੰ ਤੇ ਨਾਲ ਦੇ ਇਹਦੇ ਜਮਾਤੀਆਂ ਨੂੰ ਜਿਹੜੇ ਇਹਦੇ ਨਾਲ ਸਪੋਰਟ ਕਰਦੇ ਰਹੇ ਆ।
ਹੂੰ। ਜੀ।
ਫੇਰ ਪਤਾ ਲੱਗਦਾ ਵੀ ਗੁਰਦੁਆਰੇ ਬਣਦੇ ਕਿਵੇਂ ਆ ਤੇ ਗੁਰਦੁਆਰਿਆਂ ਦੀ ਮਾਇਆ ਦੀ ਦੁਰਵਰਤੋਂ ਕੀਤੀ ਜਾਂਦੀ ਆ।
ਹੂੰ। ਜੀ।
ਗੁਰਮੁਖੋ ਇਸ ਤਰ੍ਹਾਂ ਹੀ ਕਾਰ ਸੇਵਾ ਵਾਲਿਆ ਬਾਬਿਆਂ ਨੇ ਐਲਾਨ ਕੀਤਾ ਗੁਰੂ ਘਰ ਬਣਾਓ, ਹਸਪਤਾਲ ਬਣਾਓ, ਸਕੂਲ ਬਣਾਓ।
ਹੂੰ
ਉਹਨਾਂ ਦੇ ਵਿੱਚ ਜਦੋਂ ਅੱਜ ਵੀ ਕੋਈ ਚੰਡੀਗੜ੍ਹ ਜਾਂਦਾ, ਕੋਈ ਅੰਮ੍ਰਿਤਸਰ ਜਾਂਦਾ, ਉਹਦਾ ਬੱਚਾ ਬਿਮਾਰ ਹੋ ਜੇ, ਉਹਨਾਂ ਦਾ ਬਜ਼ੁਰਗ ਬਿਮਾਰ ਹੋ ਜੇ, ਉਹ ਜਾ ਕੇ ਕਮਰਾ ਮੰਗਦੇ ਆ।
ਜੀ ਹੂੰ
ਉਹ ਛੇਤੀ ਦੇ ਨਾਲ ਕਹਿ ਦਿੰਦੇ ਪਹਿਲਾਂ ਤਾਂ ਜੀ ਕਮਰੇ ਸਾਡੇ ਸਾਰੇ ਕਮਰੇ ਬੁੱਕ ਆ। ਗੁਰਮੁਖੋ ਉੱਥੇ ਉਹ ਪੰਜ ਸੌ ਹਜ਼ਾਰ ਰੁਪਈਆ ਮੰਗਦੇ ਆ, ਪਰ ਇਹ ਕਮਰਿਆਂ ਦਾ ਗੁਰਮੁਖੋ ਬਣਾਉਣ ਵਾਲੀ ਇਹ ਜਨਤਾ ਸੀ, ਜਨਤਾ ਨੂੰ ਸੁੱਖ ਸਹੂਲਤਾਂ ਮਿਲਦੀਆਂ ਸੀ।
ਹੂੰ
ਇਹਨਾਂ ਨੇ ਉਹ ਮਾਇਆ ਦੇ ਨਾਲ ਵੱਡੇ ਵੱਡੇ ਕਾਲਜ ਗਰੀਬ ਸਿੱਖਾਂ ਦੇ ਬੱਚੇ ਪੜ੍ਹਾਉਣੇ ਸੀ, ਜਿਵੇਂ ਅੱਜ ਈਸਾਈ ਹੁੰਦੇ ਜਾਂਦੇ ਲੋਕ, ਉਹ ਵੀ ਇਹਨਾਂ ਦੀ ਦੇਣ ਆ, ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀ ਦੇਣ ਆ।
ਹੂੰ ਜੀ
ਜਿਹੜੇ ਈਸਾਈ ਹੁੰਦੇ ਜਾਂਦੇ ਲੋਕ ਉਹ ਇਹਨਾਂ ਦੀ ਦੇਣ ਆ। ਜੇ ਉਹਨਾਂ ਨੂੰ ਘਰ ਪਾ ਕੇ ਦਿੱਤੇ ਹੁੰਦੇ, ਉਹਨਾਂ ਨੂੰ ਨਿਆਂ ਦਿੱਤਾ ਹੁੰਦਾ ਗੁਰੂ ਘਰਾਂ ਦੇ ਵਿੱਚ, ਤੇ ਅੱਜ ਗੁਰਮੁਖੋ ਪਿਆਰੋ ਲੋਕ ਈਸਾਈ ਨਾ ਹੁੰਦੇ, ਅੱਜ ਲੋਕ ਡੇਰਿਆਂ ਨਾਲ ਨਾ ਜੁੜਦੇ।
ਬਿਲਕੁਲ ਜੀ। ਬਾਬਾ ਪ੍ਰਗਟ ਸਿੰਘ ਜੀ, ਸਵਾਲ ਹੈਗਾ, ਬੜਾ ਵੱਡਾ ਸਵਾਲ ਉੱਠਦਾ ਹੈ ਕਿ ਜਿਵੇਂ ਜਥੇਦਾਰ ਦੀ ਇੱਕ ਪਾਵਰ ਹੁੰਦੀ ਹੈ, ਸੁਪਰੀਮੋ ਪਾਵਰ ਹੁੰਦੀ ਹੈ, ਦੇਸ਼ ਦੀ ਇੱਕ ਪਾਰਲੀਮੈਂਟ ਹੁੰਦੀ ਹੈ ਭਾਰਤ ਦੀ ਜਿਵੇਂ, ਉਸ ਤੋਂ ਵੀ ਉੱਤੇ ਪਾਵਰ ਹੈ ਸਿੱਖਾਂ ਦੇ ਜਥੇਦਾਰ ਦੀ।
ਹਾਂਜੀ। ਹਾਂਜੀ ਹਾਂਜੀ, ਹਾਂਜੀ ਜੀ।
ਸੋ ਇਹ ਜਿਹੜੀ ਪਾਵਰ ਸੀਗੀ ਸਿੱਖਾਂ ਦੇ ਕੋਲੋਂ ਕਿਉਂ ਖੋਹ ਲਈ ਗਈ?
ਹਾਂਜੀ,
ਥੋੜੇ ਸ਼ਬਦਾਂ 'ਚ ਗੱਲ ਕਰਿਆ ਜੀ।
ਇਹ ਜੀ ਇਹ ਜੀ ਤਾਂ ਖੋਈ ਗਈ ਇਹਨਾਂ ਤੋਂ ਪਾਵਰ। ਇਹ ਜਾ ਕੇ ਸੈਂਟਰ ਦੇ ਜਿੱਥੇ ਕਜਾ ਉਹ ਪ੍ਰਧਾਨ ਮੰਤਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਆਉਂਦੇ ਸੀ, ਤਖਤਾਂ ਦੀ ਸ਼ਰਨ ਆਉਂਦੇ ਸੀ, ਇਹਨਾਂ ਨੇ ਉਹਨਾਂ ਦੀ ਸ਼ਰਨ ਲੈ ਲਈ ਜਾ ਕੇ ਦਿੱਲੀ, ਜਿਹਦੇ ਕਰਕੇ ਇਹਨਾਂ ਤੋਂ ਪਾਵਰ ਖੁੱਸ ਚੁੱਕੀ ਆ।
ਜੀ ਜੀ ਹੂੰ
ਇਹਨਾਂ ਨੇ ਦਿੱਲੀ ਜਾ ਕੇ ਉਹਨਾਂ ਦੀ ਸ਼ਰਨ ਲਈ ਆ ਤੇ ਦਿੱਲੀੋਂ ਜੋ ਬੋਲਦੇ ਉਹੀ ਗੱਲ ਕਰਦੇ ਆ। ਤੇ ਜੇ ਇਹਨਾਂ ਦੇ ਕੋਲੇ ਅਕਾਲ ਪੁਰਖ ਵਾਹਿਗੁਰੂ ਦਾ ਸਿਧਾਂਤ ਹੁੰਦਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿਧਾਂਤ ਉੱਥੋਂ ਜਾਰੀ ਕਰਦੇ, ਅੱਜ ਇਹਨਾਂ ਤੋਂ ਪਾਵਰ ਨਹੀਂ ਸੀ ਖੁੱਸਣੀ ਜੀ।
ਜੀ। ਸੋ ਬਾਬਾ ਪ੍ਰਗਟ ਸਿੰਘ ਜੀ, ਜਦੋਂ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ ਅਕਾਲ ਤਖਤ ਸਾਹਿਬ ਦੇ ਸਬੀਲ ਤੇ ਖੜ ਕੇ, ਉਸੇ ਟਾਈਮ ਹੀ ਉਸੇ ਟਾਈਮ ਹੀ ਹੁਕਮ ਜਾਰੀ ਹੋਇਆ ਸੀ ਵੀ ਤਿੰਨਾਂ ਦਿਨਾਂ ਦੇ ਅੰਦਰ ਸੁਖਬੀਰ ਬਾਦਲ ਤੇ ਜਿੰਨੇ ਦਾਗੀ ਬਾਗੀ ਲੀਡਰ ਨੇ ਆਪਣੇ ਅਸਤੀਫੇ ਦੇਣਗੇ।
ਹਾਂਜੀ ਹਾਂਜੀ ਹਾਂ ਹਾਂ,
ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਨੂੰ ਨਹੀਂ ਮੰਨਿਆ ਗਿਆ, ਮੁਨਕਰ ਹੋ ਗਏ।
ਉਹ ਜੀ ਨਮੁੱਕਰ ਹੋਣਾ ਹੀ ਸੀ।
ਹੂੰ
ਇਹ ਜਿਹੜਾ ਗੁਰਮੁਖੋ ਨਾ ਮੰਨਣ ਕਰਕੇ ਇਹ ਹੀ ਤਾਂ ਸਿੱਧਾ ਸਿੱਧਾ ਪਤਾ ਲੱਗਦਾ ਵੀ ਅਕਾਲ ਤਖਤ ਦੇ ਜਥੇਦਾਰ ਵੀ ਇਹਨਾਂ ਦੇ ਬਣਾਏ ਹੋਏ ਆ, ਕੋਈ ਉਹ ਕੌਮ ਨੇ ਨਹੀਂ ਬਣਾਏ, ਕੋਈ ਉਹ ਗੁਰਮੁਖੋ ਪਿਆਰੋ ਜਥੇਬੰਦੀਆਂ ਨੇ ਨਹੀਂ ਥਾਪੇ, ਉਹ ਇਹਨਾਂ ਨੇ ਥਾਪੇ ਕਰਕੇ ਉਹ ਇਹਨਾਂ ਦੀ ਪਰਵਾਹ ਨਹੀਂ ਕਰੇਗੇ।
ਜੀ ਹੂੰ
ਅੱਜ ਅਕਾਲ ਤਖਤ ਦੇ ਜਥੇਦਾਰ ਦੀ ਵੀ ਪਰਵਾਹ ਨਹੀਂ ਕੀਤੀ। ਅੱਜ ਜੇ ਉਹ ਇਹਦੀ ਪਰਵਾਹ ਕਰਦੇ ਤੇ ਉਸ ਨੂੰ ਆਪਦੇ ਗੁਨਾਹਾਂ ਨੂੰ ਕਬੂਲ ਕਰਦਾ, ਜੇ ਗੁਨਾਹਾਂ ਨੂੰ ਕਬੂਲ ਕੀਤਾ ਤੇ ਗੁਰਮੁਖੋ ਜਿਵੇਂ ਅੱਜ ਵੀਹਾਂ ਸਾਲਾਂ ਬਾਅਦ ਸਜ਼ਾ ਦੇ ਦਿੰਦੇ ਜੇ ਕੋਈ ਭਗੌੜਾ ਹੋ ਜਾਂਦਾ ਬੰਦੇ ਨੂੰ ਮਾਰ ਕੇ, ਜਿਨ੍ਹਾਂ ਨੇ ਅੱਜ ਹਜ਼ਾਰ ਤੋਂ ਵੱਧ ਗਲਤੀਆਂ ਕਰ ਦਿੱਤੀਆਂ, ਬੇਅਦਬੀਆਂ ਕਰਤੀਆਂ, ਇਹਨਾਂ ਦੀ ਸਜ਼ਾ ਦੇ ਹੱਕਦਾਰ ਇਹ ਅਕਾਲੀ ਦਲ ਆ, ਸੁਖਬੀਰ ਬਾਦਲ ਆ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਸੀ। ਜਿਵੇਂ ਬੁਰਜ ਜਵਾਹਰ ਸਿੰਘ ਵਾਲਾ ਬਰਗਾੜੀ ਕਾਂਡ ਹੋਇਆ, ਉਹਦੇ ਵਿੱਚ ਉਹ ਗੋਲੀ ਚਲਾਉਣ ਦੇ ਉਹ ਵੀ ਹੱਕਦਾਰ ਜਦੋਂ ਕਬਾਲ ਹੋ ਗਏ ਆ, ਤੇ ਇਹਨਾਂ ਨੂੰ ਸਜ਼ਾਵਾਂ ਹੋਣ ਦੇ ਬਜਾਏ ਗੁਰਮੁਖੋ ਪਿਆਰਿਓ ਇਹਨਾਂ ਨੂੰ ਭਾਂਡੇ ਮਾਂਜਣ ਦੀ ਲਾਤੀ ਸਜ਼ਾ, ਇਹਨਾਂ ਨੂੰ ਲਾਤੀ ਸਜ਼ਾ, ਇਹਨਾਂ ਨੂੰ ਝਾੜੂ ਮਾਰਨ ਦੀ ਸਜ਼ਾ ਲਾਤੀ ਬਾਣੀ ਪੜ੍ਹਨ ਦੀ।
ਜੀ ਹੂੰ ਹੂੰ
ਤੇ ਜੇ ਬਾਣੀ ਪੜ੍ਹਨ ਦੀ ਸਜ਼ਾ ਲੋਕ ਭੋਗਦੇ ਆ ਤੇ ਸੇਵਾ ਕਿਹਨੂੰ ਆਖਾਂਗੇ?
ਹੂੰ ਹੂੰ
ਜੇ ਅਸੀਂ ਗੁਰਮੁਖੋ ਪਿਆਰੋ ਗੁਰਬਾਣੀ ਪੜ੍ਹਨ ਨੂੰ ਵੀ ਸਜ਼ਾ ਆਖਦੇ ਆ ਤੇ ਫਿਰ ਆਧਾਰ ਕਾਹਦੇ ਨਾਲ ਹੋਵੇਗਾ?
ਜੀ,
ਖਾਲਸੇ ਦਾ ਜੰਮਣ ਮਰਨ ਤੋਂ ਮੁਕਤ ਕਿਵੇਂ ਹੋਵੇਗਾ? ਇਹ ਕੋਈ ਸਜ਼ਾ ਨਹੀਂ ਲਾਈ ਗਈ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਆ। ਇਹਦੇ ਵਿੱਚ ਇਹਨਾਂ ਨੇ ਗੁਰਮੁਖੋ ਨਾਟਕ ਖੇਡ ਕੇ ਕੌਮ ਨੂੰ ਵਿਖਾਇਆ ਤੇ ਇਹ ਨਾਟਕ ਦੇ ਬਾਰੇ ਗੁਰਮੁਖੋ ਇਸੇ ਕਰਕੇ ਹੀ ਇਹ ਪਾਰਟੀ ਜਿਹੜੀ ਆ ਅੱਜ ਫ੍ਰੀ ਹੋ ਚੁੱਕੀ ਆ।
ਜੀ, ਜੀ,
ਅੱਜ ਇਹਨਾਂ ਨੂੰ ਕੋਈ ਵੀ ਮੂੰਹ ਨਹੀਂ ਲਾ ਰਿਹਾ ਤੇ ਗੁਰਮੁਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਈ ਮੂੰਹ ਨਹੀਂ ਲਾਵੇਗਾ।
ਜੀ। ਸੋ ਬਾਬਾ ਪ੍ਰਗਟ ਸਿੰਘ ਜੀ, ਸਵਾਲ ਹੈ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ ਸੀ, ਉਹਨਾਂ ਨੂੰ ਜਥੇਦਾਰੀ ਤੋਂ ਛੇਕ ਦਿੱਤਾ ਗਿਆ, ਲਾਹ ਦਿੱਤਾ ਗਿਆ, ਕਹਿੰਦੇ ਵੀ ਸਾਲੀ ਦੇ ਦੋਸ਼ ਲੱਗੇ ਸੀ ਹੁਣ ਸਾਲੀ ਦੇ ਦੋਸ਼ ਲੱਗੇ ਨੇ, ਐਸਜੀਪੀਸੀ ਜਥੇਦਾਰੀ ਤੋਂ ਲਾਹ ਸਕਦੀ ਹੈ?
ਹਾਂਜੀ, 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 ਜੀ। ਇਹ ਜੀ ਈਸੀਪੀ
ਉਹਦੀ ਕੋਈ ਇਨਕੁਆਰੀ, ਉਹਦੀ ਕੋਈ ਜਾਂਚ ਹੋਈ ਹੈ?
ਗੁਰਮੁਖੋ ਬਣਾਇਆ ਹੀ ਉਹਨਾਂ ਨੇ ਸੀ।
ਹੂੰ
ਇਹ ਬਣਾਇਆ ਹੀ ਉਹਨਾਂ ਨੇ ਸੀ, ਉਹਨਾਂ ਨੇ ਤਾਂ ਲਾਇਆ, ਜੇ ਕਿਤੇ ਬਣਾਇਆ ਹੁੰਦਾ ਸਿੱਖ ਕੌਮ ਨੇ।
ਨਹੀਂ, ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਨੇ ਲਾਇਆ ਜਾਂ ਕਿ ਸਾਲੀ ਦੇ ਗੁਨਾਹਾਂ ਨੇ ਲਾਇਆ?
ਹਾਂਜੀ, ਇਹ ਜੀ ਜਿਹੜੇ ਸਾਲੀ ਦਾ ਗੁਨਾਹ ਪਹਿਲਾਂ ਰੱਖਿਆ ਸੀ ਜੀ, ਇਹ ਧਾਮੀ ਸਾਹਿਬ ਨੇ ਆਹੇ ਮਖੌਲ ਕਰ ਦਿੱਤਾ ਬੀਬੀ ਜਗੀਰ ਕੌਰ ਨੂੰ, ਇਸ ਤਰ੍ਹਾਂ ਆਖਿਆ।
ਹੂੰ
ਇਹ ਗੁਰਮੁਖੋ ਲੀਰਾਂ ਦੀ ਇਹਨਾਂ ਕੋਲੇ ਪੰਡ ਆ, ਇਹ ਉਹਦੀਆਂ ਲੀਰਾਂ ਉਹਦੇ ਕੋਲੇ ਪਈਆਂ, ਉਹਦੀਆਂ ਲੀਰਾਂ ਉਹਦੇ ਕੋਲੇ ਪਈਆਂ, ਇਹ ਜਦੋਂ ਮਰਜ਼ੀ ਇੱਕ ਦੂਜੇ ਦੀਆਂ ਲੀਰਾਂ ਖਿਲਾਰਨ ਲੱਗ ਪੈਂਦੇ।
ਹੂੰ
ਇਸੇ ਕਰਕੇ ਅਕਾਲ ਤਖਤ ਦੇ ਜਥੇਦਾਰ ਦੇ ਨਾਲ ਇਹਨਾਂ ਦੀ ਤੁਲਨਾ ਨਹੀਂ ਕੀਤੀ ਜਾ ਰਹੀ।
ਫਿਰ ਬਾਬਾ ਜੀ, ਇਹਨਾਂ ਨੂੰ ਕੌਮ ਦੇ ਅਹੁਦੇਦਾਰ ਕਿਵੇਂ ਕਹਿ ਸਕਦੇ ਆ ਜਿਨ੍ਹਾਂ ਦਾ ਮੂੰਹ ਆਪਣੇ ਕੰਟਰੋਲ 'ਚ ਨਹੀਂ ਹੈਗਾ?
ਇਹ ਕੌਮ ਦੇ ਅਹੁਦੇਦਾਰ ਨੇ ਜੀ, ਇਹਨਾਂ ਦਾ ਕਬਜ਼ਾ ਵਾ। ਇਹ ਅੱਜ ਵਪਾਰੀ ਦੇ ਹੱਥ ਜਿਹੜੇ ਗੁਰਦੁਆਰੇ ਸਾਹਿਬ ਤੇ ਗੁਰੂ ਘਰਾਂ ਦੀਆਂ ਜਾਇਦਾਦਾਂ ਆ ਗਈਆਂ, ਇਹ ਵਪਾਰੀ ਲੋਕ ਜਿੰਨਾ ਚਿਰ ਗੁਰੂ ਘਰਾਂ ਚੋਂ ਬਾਹਰ ਨਹੀਂ ਹੋਣਗੇ ਓਨਾ ਚਿਰ ਪੂਰੀ ਸਿੱਖ ਕੌਮ ਨੂੰ ਕੋਈ ਨਿਆਂ ਨਹੀਂ ਮਿਲ ਸਕਦਾ।
ਜੀ ਜੀ ਜੀ
ਇਹ ਵਪਾਰੀ ਲੋਕ ਆ, ਅੱਜ ਗੁਰੂ ਘਰਾਂ ਦੀਆਂ ਜਾਇਦਾਦਾਂ ਇਹਨਾਂ ਵੇਚ ਦਿੱਤੀਆਂ, ਗੁਰੂ ਘਰ ਇਹਨਾਂ ਨੇ ਠੇਕੇ ਤੇ ਕਰ ਦਿੱਤੇ।
ਹੂੰ
ਅੱਜ ਜਿਹੜੇ ਤੁਸੀਂ ਵੇਖੋ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੇ ਯੂਨੀਵਰਸਿਟੀ ਬਣਾਈ, ਚਾਹੇ ਹੋਰ ਬੜੀਆਂ ਬਣਾਈਆਂ, ਉਹਨਾਂ ਦੇ ਵਿੱਚ ਜਿਹੜੇ ਸਿੱਖਾਂ ਦੇ ਬੱਚੇ ਪੜ੍ਹਨੇ ਸੀ, ਜਿਹੜੇ ਬੱਚਿਆਂ ਨੂੰ ਸਿੱਖਿਆ ਮਿਲਦੀ ਸੀ, ਉਹ ਤਾਂ ਨਾ ਮਿਲੀ ਤੇ ਗੁਰਮੁਖੋ ਉੱਥੇ ਲਿਆਣ ਕੇ ਅਸੀਂ ਭਈਆਂ ਦੇ ਜਿਹੜੇ ਪਰਿਵਾਰ ਸੀ ਉਹ ਗੁਰੂ ਘਰਾਂ 'ਚ ਵਾੜ ਦਿੱਤੇ।
ਜੀ
ਅੱਜ ਵੀ ਗੁਰਮੁਖੋ ਪਿਆਰਿਓ ਪੰਜਾਬੀ ਦੇ ਹੱਥਾਂ 'ਚ ਦਾਲਾਂ ਦੀ ਬਾਲਟੀ ਨਹੀਂ ਗੀ, ਉਹ ਦਾਲ ਦੀ ਬਾਲਟੀ ਭਈਆਂ ਦੇ ਹੱਥ ਫੜਾ ਦਿੱਤੀ ਆ। ਤੇ ਜਿਵੇਂ ਡਾਕਟਰ ਭੀਮ ਰਾਏ ਆਇਆ ਸੀ ਇੱਥੇ ਅੰਮ੍ਰਿਤ ਛਕਣ ਵਾਸਤੇ, ਉਦੋਂ ਵੀ ਇਹਨਾਂ ਨੂੰ ਡਰ ਸੀ ਵੀ ਇਹਨਾਂ ਗਰੀਬ ਲੋਕਾਂ ਨੂੰ ਅੰਮ੍ਰਿਤ ਛਕਾਤਾ, ਇਹ ਸ਼੍ਰੋਮਣੀ ਕਮੇਟੀ ਸਾਡੇ ਕੋਲੇ ਨਹੀਂ ਰਹਿਣੀ, ਇਹ ਸਿਧਾਂਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਚਾਲੂ ਨਾ ਕਰ ਦੇਣ।
ਜੀ ਹੂੰ ਹੂੰ
ਤੇ ਅੱਜ ਵੀ ਗੁਰਮੁਖੋ ਉਤਰਾ ਹੀ ਹੋ ਰਹੀ ਆ ਜੀ।
ਜੀ। ਸੋ ਬਾਬਾ ਪ੍ਰਗਟ ਸਿੰਘ ਜੀ, ਸਵਾਲ ਅਖੀਰਲਾ ਹੈਗਾ, ਵਾਰਸ ਪੰਜਾਬ ਦੀ ਜਥੇਬੰਦੀ ਦੇ ਭਾਈ ਅੰਮ੍ਰਿਤਪਾਲ ਸਿੰਘ ਹੈਗੇ ਨੇ ਮੁਖੀ, ਜਿਨ੍ਹਾਂ ਨੂੰ ਜੇਲ੍ਹ ਲੰਬੇ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ, ਜੀ।
ਸੋ ਵਾਰਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਇੱਕ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਣਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ,
ਜਿਹੜਾ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਸੀ ਉਹ ਸਿੱਖਾਂ ਨੇ ਨਕਾਰ ਦਿੱਤਾ ਹੈਗਾ।
ਨਕਾਰਤਾ।
ਸੋ ਇਹਦਾ ਜਿਹੜਾ ਆਗਾਜ਼ ਹੈ, ਇਹਦੇ ਜਿਹੜਾ ਐਲਾਨ ਹੈ ਮਾਘੀ ਦੇ ਮੇਲੇ ਤੇ ਮੁਕਤਸਰ ਦੀ ਧਰਤੀ ਤੋਂ ਹੋਣ ਜਾ ਰਿਹਾ ਹੈ।
ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਲੱਗਦਾ ਵੀ ਕਿਹੜਾ ਪ੍ਰਧਾਨ ਬਣ ਸਕਦਾ ਹੈ ਜਾਂ ਇਹਨਾਂ ਦਾ ਅਗਲਾ ਆਉਣ ਵਾਲਾ ਨਿਸ਼ਾਨਾ ਫਿਰ ਕੀ ਹੋਵੇਗਾ?
ਗੁਰਮੁਖੋ, ਜਿਹੜਾ ਕੌਮ ਦੇ ਅੰਦਰ ਦਰਦ ਸੀ ਇਹਨਾਂ ਨੇ ਵਿਖਾਤਾ ਵੀ ਭਲਾ ਸਰਕਾਰਾਂ ਨੂੰ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਭੇਜ ਦਿੱਤਾ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਾਡੇ ਕੌਮ ਦੀ ਗੱਲ ਕਰਨ ਵਾਲੇ, ਅਗਵਾਈ ਕਰਨ ਵਾਲਿਆਂ ਨੂੰ ਭੇਜ ਦਿੱਤਾ, ਪਰ ਕੌਮ ਦੇ ਅੰਦਰ ਦਰਦ ਸੀ, ਉਹਨਾਂ ਨੇ ਜੇਲ੍ਹਾਂ ਦੇ ਵਿੱਚ ਬੈਠਿਆਂ ਵੀ ਜਿਤਾ ਦਿੱਤਾ।
ਜੀ ਜੀ ਜੀ।
ਇਹ ਪਾਰਟੀ ਸੌ ਪਰਸੈਂਟ ਹੀ ਕਾਮਯਾਬ ਹੋ ਜਾਵੇਗੀ। ਇਹਦੇ ਤੇ ਇਹਨਾਂ ਦੇ ਨਾਲ ਲੋਕ ਦੇਸ਼ਾਂ ਵਿਦੇਸ਼ਾਂ ਦੇ ਜੁੜੇ ਹੋਏ ਆ ਤੇ ਇਹ ਪਾਰਟੀ ਸੌ ਪਰਸੈਂਟ ਸੰਘਰਸ਼ ਦੇ ਵਿੱਚੋਂ, ਕੁਰਬਾਨੀਆਂ ਦੇ ਵਿੱਚੋਂ ਨਿਕਲੀ ਆ। ਤੇ ਗੁਰਮੁਖੋ, ਇਹੋ ਜਿਹਾ ਕੋਈ ਵੀ ਸਾਨੂੰ ਸ਼ੱਕ।
ਮੈਨੂੰ ਲੱਗਦਾ ਭਾਈ ਅੰਮ੍ਰਿਤਪਾਲ ਦੀ ਜਿਹੜੀ ਨਵੀਂ ਜਥੇਬੰਦੀ, ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਬਣਨ ਜਾ ਰਹੀ ਹੈ।
ਹਾਂਜੀ।
ਇੱਕ ਪਾਸੇ ਸਰਬਜੀਤ ਐਮਪੀ ਦੀ ਗੱਲ ਕਰੀਏ ਫਰੀਦਕੋਟ ਦੀ, ਉਹ ਕਹਿੰਦਾ ਵੀ ਮੈਂ ਖਾਲਿਸਤਾਨ ਨੂੰ ਨਹੀਂ ਮੰਨਦਾ।
ਹਾਂਜੀ ਹਾਂਜੀ
ਜੇ ਆਪਾਂ ਅੰਮ੍ਰਿਤਪਾਲ ਦੀ ਗੱਲ ਕਰੀਏ, ਉਹ ਕਹਿੰਦਾ ਵੀ ਮੈਂ ਖਾਲਿਸਤਾਨੀ ਦਾ ਹਮਾਇਤੀ ਹਾਂ, ਉਹ ਬਣਾਉਣਾ ਚਾਹੁੰਦੇ ਆ।
ਹਾਂਜੀ ਹਾਂਜੀ।
ਫਿਰ ਇਹਨਾਂ ਦੇ ਆਪਸੀ ਮੇਲ, ਆਪਸ ਦੇ ਵਿੱਚ ਵਿਚਾਰ ਰਲਦੇ ਨਹੀਂ ਹੈ, ਕਿਵੇਂ ਵੇਖਦੇ ਹੋ?
ਇਹ ਜੀ ਜਦੋਂ ਵੀ ਆ ਗਏ ਨਾ ਬਾਹਰ, ਦੱਸਦੇ ਵੀ ਮਾਘੀ ਤੇ ਆਉਣ ਵਾਲੇ ਆ।
ਹੂੰ ਜੀ।
ਜਦੋਂ ਆਮੋ ਸਾਹਮਣੇ ਗੱਲ ਹੋ ਜੇ ਉਦੋਂ ਕੁਝ ਹੋਰ ਹੁੰਦੀ, ਜਦੋਂ ਫੋਨਾਂ ਤੇ ਗੱਲ ਹੋਵੇ ਉਦੋਂ ਕੁਝ ਹੋਰ ਹੁੰਦੀ ਆ।
ਹੂੰ
ਕਈ ਵਾਰੀ ਸ਼ਬਾਜ਼ ਸਿੰਘ ਤੇ ਸ਼ਬੇਗ ਸਿੰਘ ਕੁਰਬਾਨੀ ਕਰਨ ਲੱਗੇ, ਆਖਣ ਲੱਗੇ ਤੇਰਾ ਪੁੱਤਰ ਮੰਨ ਗਿਆ, ਇਹ ਆਂਦਾ ਮੈਂ ਮੁਸਲਮਾਨ ਬਣਾਂਗਾ। ਉਹਨੇ ਕਿਹਾ ਮੇਰੇ ਸਾਹਮਣੇ ਲਿਆਓ।
ਨਹੀਂ, ਪੱਤਰਕਾਰਾਂ ਨੇ ਪੱਤਰਕਾਰਾਂ ਨੇ ਜਵਾਬ ਦਿੱਤਾ, ਸਵਾਲ ਕੀਤਾ ਸੀਗਾ ਭਾਈ ਸਰਬਜੀਤ ਖਾਲਸਾ ਨੂੰ, ਕਹਿੰਦੇ ਵੀ ਤੂੰ ਖਾਲਿਸਤਾਨ ਬਾਰੇ ਕੀ ਕਹਿੰਦੇ ਹੋ?
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦੇ ਵੀ ਮੈਂ ਖਾਲਸਾ ਦਾ ਹਮਾਇਤੀ ਨਹੀਂ ਹਾਂ।
ਹਾਂਜੀ। ਇਹ ਗੱਲ ਤੇ ਲਿਆਉਣ ਲੱਗੇ ਆ।
ਜੀ।
ਜਦੋਂ ਸ਼ਬਾਜ਼ ਸਿੰਘ ਤੇ ਸ਼ਬੇਗ ਸਿੰਘ ਨੇ ਕਿਹਾ ਨਾ ਵੀ ਉਹਨੂੰ ਪੁੱਛਿਆ ਗਿਆ ਤੇਰਾ ਪੁੱਤਰ ਕਹਿੰਦਾ ਮੈਂ ਮੁਸਲਮਾਨ ਬਣ ਜਾਣਾ, ਤੂੰ ਕਹਿੰਦਾ ਮੈਂ ਸਿੱਖ ਹਾਂ, ਇਹਨਾਂ ਵਾਂਗੂ ਦੋਵਾਂ ਦੀ ਟੱਕਰ ਹੋ ਗਈ।
ਅੱਛਾ, ਹਾਂ ਹਾਂ
ਉਹਨਾਂ ਕਿਹਾ ਮੈਂ ਕੋਈ ਕੜਮ ਮਾੜਾ ਆ ਗਿਆ ਹੋਵੇਗਾ ਅੱਗੇ, ਮੇਰੇ ਸਾਹਮਣੇ ਲਿਆਓ।
ਹਾਂ ਹਾਂ।
ਜਦੋਂ ਸਾਹਮਣੇ ਲਿਆਣ ਕੇ ਮੂਲ ਮੰਤਰ ਦਾ ਜਾਪ ਕਰਕੇ ਉਹਦੇ ਗੁਰਮੁਖੋ ਅੰਗੂਠਾ ਮੱਥੇ ਤੇ ਲਾਇਆ, ਉਹਨੇ ਕਿਹਾ ਕੌਣ ਆਂਦਾ? ਗੁਰਮੁਖੋ ਦੋਵੇਂ ਪਿਓ ਪੁੱਤਾਂ ਨੇ ਸ਼ਹਾਦਤ ਪੀਤੀ ਤੇ ਹੱਸ ਹੱਸ ਕੇ ਕੁਰਬਾਨੀ ਕੀਤੀ। ਇਸ ਤਰ੍ਹਾਂ ਜਦੋਂ ਆਮੋ ਸਾਹਮਣੇ ਹੋ ਗਏ ਤੇ ਇਹਨਾਂ ਦੇ ਕੋਈ ਗਿਲੇ ਸ਼ਿਕਵੇ ਨਹੀਂ ਰਹਿ ਜਾਣਗੇ ਜੀ।
ਬਾਬਾ ਪ੍ਰਗਟ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਜਿਹੜੀ ਪੁਰਾਣੀ ਪਾਰਟੀ ਸੀਗੀ, ਜਿਹੜੇ ਸਿੱਖ ਆਪਣੀ ਜਾਨ ਦਿੰਦੇ ਸੀ ਉਸ ਵਾਸਤੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਅੰਤ ਹੋ ਗਿਆ ਜਾਂ ਹੋਵੇਗਾ?
ਹਾਂਜੀ ਹਾਂਜੀ ਹਾਂ। ਇਹ ਜੀ ਅੰਤ ਅੱਧਾ ਕੁ ਦਾ ਹੋ ਗਿਆ, ਅੱਧਾ ਕੁ ਜਿਹੜਾ ਰਹਿੰਦਾ ਹਜੇ ਜੀ।
ਨਹੀਂ, ਪੂਰਾ ਨਹੀਂ ਹੋਇਆ
ਜਿਹੜਾ ਮਾੜਾ ਮੋਟਾ ਜਿਹੜਾ ਅੜਦੇ ਫਿਰਦੇ ਆ, ਜਿਵੇਂ ਉਹਦੇ ਹਾਥੀ ਲੰਘ ਗਿਆ ਤੇ ਪੂਛ ਰਹਿ ਗਈ ਆ, ਇਹ ਪੂਛ ਰਹਿ ਗਈ ਆ, ਇਹ ਪੂਛ ਵੀ ਹੁਣ ਲੰਘਣ ਵਾਲੀ ਆ,
ਨਹੀਂ। ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ, ਬਾਬਾ ਪ੍ਰਗਟ ਸਿੰਘ ਮੇਰੇ ਨਾਲ ਬੈਠੇ ਸੀਗੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈਗੀ ਹੈ ਜਥੇਦਾਰੀ ਦੇ ਮੁੱਦੇ ਨੂੰ ਲੈ ਕੇ, ਸੁਖਬੀਰ ਬਾਦਲ ਦੇ ਮੁੱਦੇ ਨੂੰ ਲੈ ਕੇ, ਜਿਵੇਂ ਬਾਗੀਆਂ ਨੇ ਜੋ ਕੁਝ ਕੀਤਾ ਇਸ ਦੇਸ਼ ਕੌਮ ਦੇ ਨਾਲ, ਸੋ ਉਹਨਾਂ ਨੂੰ ਸਾਰਾ ਕੁਝ ਮਿਲ ਗਿਆ। ਸੋ ਭਾਈ ਅੰਮ੍ਰਿਤਪਾਲ ਦੀ ਜਿਹੜੀ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ ਰਹੀ ਹੈ, ਬਾਬਾ ਜੀ ਕਹਿੰਦੇ ਵੀ ਚੰਗਾ ਲੋਕਾਂ ਦੇ ਵਾਸਤੇ ਇੱਕ ਇਤਿਹਾਸ ਸਿਰਜਣਗੇ, ਸੋ ਜਿਹੜੇ ਲੋਕਾਂ ਦੇ ਕੰਮ ਕਰਨਗੇ। ਕਹਿੰਦੇ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਸੀਗੀ, ਕਹਿੰਦੇ ਵੀ ਉਹਦਾ ਅੰਤ ਹੋ ਗਿਆ, ਮਾੜਾ ਮੋਟਾ ਬਾਕੀ ਵੀ ਹੋ ਜਾਏਗਾ।
ਪੂਛ ਹੀ ਰਹਿ ਗਈ ਹੁਣ।
ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਬਾਬਾ ਜੀ, ਸਮਾਂ ਦੇਣ ਵਾਸਤੇ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।